ਸਤਿ ਸ੍ਰੀ ਅਕਾਲ ਜੀ। ਅੱਜ ਲੈ ਕੇ ਆਏ ਤੁਹਾਡੇ ਲਈ ਇੱਕ ਨਵੀਂ ਕਹਾਣੀ। ਉਮੀਦ ਹੈ ਕਿ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਸੁਰੇਸ਼ ਨੇ ਆਪਣੀ ਇੰਜੀਨੀਅਰਿੰਗ ਦੀ ਪੜ੍ਹਾਈ ਪੂਰੀ ਕਰ ਲਈ ਸੀ ਤੇ ਉਹ ਅੱਗੇ ਆਪਣੀ ਹੋਰ ਪੜ੍ਹਾਈ ਕਰਨੀ ਚਾਹੁੰਦਾ ਸੀ। ਉਹ ਚਾਹੁੰਦਾ ਸੀ ਕਿ ਮੈਂ ਕੋਈ ਜੌਬ ਕਰਾਂ, ਪਰ ਉਸਦੇ ਪਿਤਾ ਜੀ ਦਾ ਸੁਪਨਾ ਸੀ ਕਿ ਉਹ ਆਪਣਾ ਕਾਰੋਬਾਰ ਸੰਭਾਲ ਲਵੇ। ਉਹਨਾਂ ਦੇ ਸ਼ਹਿਰ ਵਿੱਚ ਦੋ ਸ਼ੋਰੂਮ ਸੀ ਤੇ ਇੱਕ ਭੱਠਾ ਸੀ। ਉਸਦੇ ਪਿਤਾ ਜੀ ਇਕੱਲੇ ਹੋਣ ਕਰਕੇ ਉਹ ਆਪਣੇ ਪੁੱਤਰ ਨੂੰ ਕਹਿੰਦੇ, ਪੁੱਤਰ ਤੂੰ ਅੱਗੇ ਜੌਬ ਦਾ ਸੁਪਨਾ ਛੱਡ ਤੇ ਤੂੰ ਆਪਣਾ ਕਾਰੋਬਾਰ ਸੰਭਾਲ। ਫਿਰ ਸੁਰੇਸ਼ ਨੇ ਕਾਫੀ ਲੰਮੀ ਸੋਚ ਵਿਚਾਰ ਤੋਂ ਬਾਅਦ ਆਪਣੇ ਪਿਤਾ ਜੀ ਦਾ ਕਹਿਣਾ ਮੰਨ ਕੇ ਆਪਣੇ ਕਾਰੋਬਾਰ ਵਿੱਚ ਰੁਚੀ ਦਿਖਾਉਣੀ ਸ਼ੁਰੂ ਕਰਤੀ। ਸੁਰੇਸ਼ ਦੀਆਂ ਦੋ ਭੈਣਾਂ ਵੀ ਸੀ ਜਿਨ੍ਹਾਂ ਦਾ ਵਿਆਹ ਹੋ ਚੁੱਕਿਆ ਸੀ। ਉਹਨਾਂ ਦਾ ਵਿਆਹ ਬਹੁਤ ਹੀ ਅਮੀਰ ਘਰਾਣੇ ਵਿੱਚ ਹੋਇਆ ਸੀ ਤੇ ਸੁਰੇਸ਼ ਵੀ ਬਹੁਤ ਹੀ ਅਮੀਰ ਘਰਾਣੇ 'ਚੋਂ ਸੀ। ਫਿਰ ਸੁਰੇਸ਼ ਨੇ ਆਪਣੇ ਬਿਜ਼ਨਸ ਵਿੱਚ ਪੂਰੀ ਰੁਚੀ ਦਿਖਾਉਣੀ ਸ਼ੁਰੂ ਕੀਤੀ ਤੇ ਫਿਰ ਉਸਦੇ ਮਾਂ-ਬਾਪ ਨੇ ਸੋਚਿਆ ਕਿ ਹੁਣ ਉਸਦੇ ਵਿਆਹ ਦੀ ਵੀ ਉਮਰ ਹੋ ਗਈ ਹੈ, ਹੁਣ ਆਪਾਂ ਇਹਦੇ ਨਾਲ ਇਹਦੇ ਵਿਆਹ ਬਾਰੇ ਗੱਲਬਾਤ ਕਰਦੇ ਹਾਂ। ਫਿਰ ਸੁਰੇਸ਼ ਦੇ ਲਈ ਇੱਕ ਬਹੁਤ ਹੀ ਅਮੀਰ ਘਰਾਣੇ 'ਚੋਂ ਰਿਸ਼ਤਾ ਆਇਆ ਤੇ ਕੁੜੀ ਵੀ ਬਹੁਤ ਹੀ ਪੜ੍ਹੀ ਲਿਖੀ ਸੀ ਤੇ ਬਹੁਤ ਹੀ ਸੋਹਣੀ ਸੀ। ਸੁਰੇਸ਼ ਨੇ ਵਿਆਹ ਲਈ ਹਾਂ ਕਰ ਦਿੱਤੀ ਤੇ ਉਸਦੇ ਮਾਪਿਆਂ ਨੇ ਉਸਦਾ ਵਿਆਹ ਬੜੀ ਧੂਮ-ਧਾਮ ਨਾਲ ਕੀਤਾ। ਸੁਰੇਸ਼ ਆਪਣੀ ਵਿਆਹੁਤਾ ਜ਼ਿੰਦਗੀ ਤੋਂ ਬਹੁਤ ਖੁਸ਼ ਸੀ ਤੇ ਉਸਦੇ ਮਾਂ-ਪਿਓ ਵੀ ਆਪਣੇ ਨੂੰਹ ਪੁੱਤ ਨੂੰ ਖੁਸ਼ ਦੇਖ ਕੇ ਫੁੱਲੇ ਨਹੀਂ ਸੀ ਸਮਾਉਂਦੇ। ਇਸੇ ਤਰ੍ਹਾਂ ਹੀ ਉਹਨਾਂ ਦੀ ਜ਼ਿੰਦਗੀ ਬਹੁਤ ਵਧੀਆ ਚੱਲਦੀ ਗਈ। ਵਿਆਹ ਤੋਂ ਤਿੰਨ ਸਾਲ ਬਾਅਦ ਸੁਰੇਸ਼ ਦੇ ਘਰ ਇੱਕ ਧੀ ਨੇ ਜਨਮ ਲਿਆ। ਧੀ ਵੀ ਬਹੁਤ ਹੀ ਸੋਹਣੀ ਸੀ, ਬਿਲਕੁਲ ਆਪਣੀ ਮਾਂ ਵਰਗੀ। ਸਾਰੇ ਉਸ ਨੂੰ ਬਹੁਤ ਪਿਆਰ ਕਰਦੇ ਸੀ ਕਿਉਂਕਿ ਉਹ ਘਰ ਵਿੱਚ ਪਹਿਲਾ ਬੱਚਾ ਸੀ ਤੇ ਦਾਦੇ ਦਾਦੀ ਨੂੰ ਤਾਂ ਬਹੁਤ ਹੀ ਪਿਆਰੀ ਸੀ। ਇਸੇ ਤਰ੍ਹਾਂ ਉਹਨਾਂ ਦੇ ਦਿਨ ਵਧੀਆ ਲੰਘਦੇ ਗਏ। ਫਿਰ ਅਚਾਨਕ ਕੀ ਹੁੰਦਾ ਹੈ ਕਿ ਉਸਦੇ ਸ਼ੋਰੂਮ ਵਿੱਚ ਇੱਕ ਸੋਹਣੀ ਸੁਨੱਖੀ ਕੁੜੀ ਕੰਮ ਦੀ ਤਲਾਸ਼ ਵਿੱਚ ਆਉਂਦੀ ਹੈ ਤੇ ਸੁਰੇਸ਼ ਦੇ ਪਿਤਾ ਜੀ ਨੇ ਉਸ ਨੂੰ ਕੰਮ ਤੇ ਰੱਖਣ ਤੋਂ ਮਨਾ ਕਰ ਦਿੱਤਾ ਤੇ ਕਹਿੰਦੇ ਕਿ ਅਸੀਂ ਲੜਕੀਆਂ ਨੂੰ ਕੰਮ ਤੇ ਨਹੀਂ ਰੱਖਦੇ। ਇਸੇ ਤਰ੍ਹਾਂ ਉਹ ਇੱਕ ਦੋ ਵਾਰ ਉਹਨਾਂ ਦੇ ਸ਼ੋਰੂਮ ਤੇ ਆਈ ਤੇ ਉਸਦੇ ਪਿਤਾ ਜੀ ਨੇ ਉਸ ਨੂੰ ਜਵਾਬ ਦੇ ਦਿੱਤਾ। ਫਿਰ ਇੱਕ ਦਿਨ ਜਦੋਂ ਸੁਰੇਸ਼ ਆਪਣੇ ਸ਼ੋਰੂਮ ਵਿੱਚ ਬੈਠਾ ਸੀ ਤਾਂ ਉਸ ਟਾਈਮ ਉਹ ਕੁੜੀ ਫੇਰ ਉੱਥੇ ਆਉਂਦੀ ਹੈ ਤਾਂ ਸੁਰੇਸ਼ ਉਸ ਨਾਲ ਸਾਰੀ ਗੱਲਬਾਤ ਕਰਦਾ ਹੈ ਤੇ ਉਹ ਸੀ ਕਿ ਉਹ ਆਪਣੀ ਬਹੁਤ ਹੀ ਵੱਡੀ ਮਜਬੂਰੀ ਦੱਸਦੀ ਹੈ। ਸੁਰੇਸ਼ ਨੂੰ ਉਸ ਤੇ ਤਰਸ ਆ ਗਿਆ ਤੇ ਤਰਸ ਖਾ ਕੇ ਉਸਨੇ ਉਸ ਨੂੰ ਕੰਮ ਲਈ ਹਾਂ ਕਹਿ ਦਿੱਤੀ। ਪਰ ਜੋ ਉਸਦੇ ਸ਼ੋਰੂਮ ਵਿੱਚ ਹੋਰ ਲੜਕੇ ਕੰਮ ਕਰਦੇ ਸੀ, ਉਹ ਆ ਕੇ ਸੁਰੇਸ਼ ਨੂੰ ਕਹਿਣ ਲੱਗੇ ਕਿ ਸਾਹਿਬ ਜੀ, ਇਹਨਾਂ ਨੂੰ ਤਾਂ ਵੱਡੇ ਸਾਹਿਬ ਜੀ ਨੇ ਕੰਮ ਤੇ ਰੱਖਣ ਤੋਂ ਮਨਾ ਕਰ ਦਿੱਤਾ ਸੀ। ਪਰ ਸੁਰੇਸ਼ ਇਹ ਸੁਣ ਕੇ ਹੈਰਾਨ ਹੁੰਦਾ ਹੈ ਤੇ ਪੁੱਛਦਾ ਹੈ ਕਿ ਪਾਪਾ ਨੇ ਇਹਨਾਂ ਨੂੰ ਕੰਮ ਤੇ ਕਿਉਂ ਨਹੀਂ ਰੱਖਿਆ? ਉਹ ਅੱਗੋਂ ਕਹਿੰਦੇ, ਸਾਹਿਬ ਜੀ ਪਤਾ ਨਹੀਂ, ਸਾਹਿਬ ਨੇ ਤਾਂ ਇਹਨਾਂ ਨੂੰ ਦੋ ਵਾਰ ਮੋੜਿਆ।
ਫਿਰ ਸੁਰੇਸ਼ ਇਸ ਬਾਰੇ ਆਪਣੇ ਪਿਤਾ ਜੀ ਨਾਲ ਗੱਲਬਾਤ ਕਰਦਾ ਹੈ ਤੇ ਉਸਦੇ ਪਿਤਾ ਜੀ ਸੁਰੇਸ਼ ਨੂੰ ਮਨਾ ਕਰ ਦਿੰਦੇ ਆ। ਫਿਰ ਸਵੇਰੇ ਉਹ ਆਪਣੇ ਪਿਤਾ ਜੀ ਨੂੰ ਕਹਿੰਦਾ ਹੈ ਕਿ ਪਿਤਾ ਜੀ, ਅੱਜ ਕੱਲ੍ਹ ਤਾਂ ਆਪਣੇ ਸ਼ੋਰੂਮ ਵਿੱਚ ਲੜਕੀਆਂ ਵੀ ਆਉਂਦੀਆਂ ਨੇ ਤੇ ਔਰਤਾਂ ਵੀ ਆਉਂਦੀਆਂ ਨੇ, ਤੇ ਇਸ ਲਈ ਇੱਥੇ ਆਪਾਂ ਨੂੰ ਇੱਕ ਦੋ ਔਰਤਾਂ ਦੀ ਜ਼ਰੂਰਤ ਹੈਗੀ ਹੈ, ਜੋ ਕਿ ਆਪਾਂ ਨੂੰ ਆਪਣੇ ਸ਼ੋਰੂਮ ਵਿੱਚ ਉਹਨਾਂ ਨੂੰ ਨੌਕਰੀ ਦੇ ਦੇਗੀ ਤੇ ਨਾਲੇ ਉਸ ਲੜਕੀ ਦੀ ਜ਼ਰੂਰਤ ਪੂਰੀ ਹੋ ਜਾਵੇਗੀ ਤੇ ਨਾਲੇ ਆਪਾਂ ਨੂੰ ਵੀ ਤਾਂ ਕੰਮ ਤੇ ਕੁੜੀਆਂ ਦੀ ਲੋੜ ਹੈਗੀ ਆ। ਉਸ ਦੇ ਪਿਤਾ ਜੀ ਇਸ ਗੱਲ ਤੇ ਸਹਿਮਤ ਹੋ ਜਾਂਦੇ ਆ ਤੇ ਆਪਣੇ ਪੁੱਤਰ ਨੂੰ ਹਾਂ ਕਰ ਦਿੰਦੇ ਆ ਕਿ ਚੱਲ ਪੁੱਤਰ, ਜਿਵੇਂ ਤੇਰੀ ਮਰਜ਼ੀ ਹੈ, ਤੂੰ ਇਸ ਨੂੰ ਕੰਮ ਤੇ ਰੱਖ ਲੈ। ਫਿਰ ਉਹੀ ਹੋਇਆ ਜਿਸ ਦਾ ਡਰ ਸੀ। ਇੱਧਰ ਸੁਰੇਸ਼ ਦੇ ਘਰ ਦੋ ਸਾਲਾਂ ਬਾਅਦ ਫਿਰ ਇੱਕ ਬੇਟੇ ਨੇ ਜਨਮ ਲਿਆ ਤੇ ਘਰ ਵਿੱਚ ਖੁਸ਼ੀਆਂ ਹੋਰ ਆ ਗਈਆਂ। ਖੁਸ਼ੀਆਂ ਆਉਣੀਆਂ ਹੀ ਸੀ ਜੀ, ਘਰ ਦੀ ਪੀੜ੍ਹੀ ਜੋ ਅੱਗੇ ਵਧੀ ਸੀ। ਘਰ ਵਿੱਚ ਬੱਚਿਆਂ ਦੀਆਂ ਕਿਲਕਾਰੀਆਂ ਗੂੰਜਣ ਲੱਗੀਆਂ ਤੇ ਦਾਦਾ ਦਾਦੀ ਆਪਣੇ ਪੋਤੇ ਪੋਤੀ 'ਚ ਵਿਅਸਤ ਰਹਿਣ ਲੱਗੇ। ਉਹ ਉਹਨਾਂ ਨਾਲ ਸਾਰਾ ਦਿਨ ਖੇਡਦੇ ਤੇ ਆਪਣਾ ਟਾਈਮ ਬਤੀਤ ਕਰਦੇ। ਤੇ ਕਹਿੰਦੇ ਆ ਨਾ ਕਿ ਰੱਬ ਜਦੋਂ ਮਾਰਦਾ ਮੱਤ ਮਾਰਦਾ, ਰੱਬ ਨਾ ਮੁੱਕਾ ਮਾਰਦਾ ਨਾ ਘਸੁੰਨ ਮਾਰਦਾ, ਜਦੋਂ ਮਾਰਦਾ ਸਿਰਫ ਮੱਤ ਹੀ ਮਾਰਦਾ। ਤੇ ਉਧਰ ਜੋ ਸ਼ੋਰੂਮ ਵਿੱਚ ਲੜਕੀ ਲੱਗੀ ਸੀ ਉਹ ਬਹੁਤ ਹੀ ਸੋਹਣੀ ਸੀ ਤੇ ਸੁਰੇਸ਼ ਉਸ ਨੂੰ ਆਪਣਾ ਦਿਲ ਦੇ ਬੈਠਾ। ਪਤਾ ਹੀ ਨਹੀਂ ਲੱਗਿਆ ਉਹ ਕਦੋਂ ਇੱਕ ਦੂਸਰੇ ਦੇ ਬਹੁਤ ਨਜ਼ਦੀਕ ਆ ਗਏ ਤੇ ਸੁਰੇਸ਼ ਆਪਣੀ ਪਤਨੀ ਤੋਂ ਥੋੜ੍ਹਾ ਦੂਰ ਰਹਿਣ ਲੱਗਿਆ। ਉਸਦੀ ਪਤਨੀ ਨੂੰ ਲੱਗਿਆ ਕਿ ਕੋਈ ਗੱਲ ਨਹੀਂ, ਕੰਮ ਦਾ ਜ਼ਿਆਦਾ ਬੋਝ ਹੋਣ ਕਰਕੇ ਉਹ ਮੇਰੇ ਵੱਲ ਹੁਣ ਘੱਟ ਧਿਆਨ ਦਿੰਦੇ ਐ, ਚਲੋ ਆਪੇ ਸਭ ਠੀਕ ਹੋ ਜਾਣਾ। ਪਰ ਗੱਲ ਸੀ ਸੁਧਰਨ ਦੀ ਥਾਂ ਜ਼ਿਆਦਾ ਵਿਗੜ ਗਈ। ਉਹ ਆਪਣੇ ਸ਼ੋਰੂਮ ਵਿੱਚ ਕੰਮ ਕਰਦੀ ਲੜਕੀ ਨੂੰ ਅਕਸਰ ਹੀ ਲੈ ਕੇ ਘੁੰਮਣ ਫਿਰਨ ਚਲਾ ਜਾਂਦਾ ਤਾਂ ਕਈ ਵਾਰ ਉਸ ਦੀ ਪਤਨੀ ਨੂੰ ਤਾਂ ਉਸਦੇ ਆਂਢ ਗੁਆਂਢ ਦੀਆਂ ਔਰਤਾਂ ਦੱਸਦੀਆਂ ਕਿ ਅੱਜ ਸੁਰੇਸ਼ ਨੂੰ ਕਿਸੇ ਲੜਕੀ ਨਾਲ ਦੇਖਿਆ ਸੀ। ਤਾਂ ਫਿਰ ਆਖਦੀ ਕਿ ਕੋਈ ਗੱਲ ਨਹੀਂ, ਕਿਸੇ ਕੰਮ ਦੇ ਮਾਮਲੇ 'ਚ ਬਾਹਰ ਗਏ ਹੋਣੇ। ਉਹ ਸਾਰਾ ਕੁਝ ਚੁੱਪਚਾਪ ਸਹਿੰਦੀ ਰਹੀ। ਫਿਰ ਘਰੇ ਆ ਕੇ ਵੀ ਸੁਰੇਸ਼ ਉਸ ਵੱਲ ਜ਼ਿਆਦਾ ਧਿਆਨ ਨਾ ਦਿੰਦਾ ਤੇ ਜ਼ਿਆਦਾ ਸਮਾਂ ਆਪਣੇ ਫੋਨ ਵਿੱਚ ਹੀ ਲੱਗਿਆ ਰਹਿੰਦਾ। ਉਹ ਹਮੇਸ਼ਾ ਉਸ ਕੁੜੀ ਨਾਲ ਹੀ ਗੱਲਬਾਤ ਕਰਦਾ ਰਹਿੰਦਾ। ਕਈ ਵਾਰ ਸੁਰੇਸ਼ ਦੀ ਪਤਨੀ ਨੇ ਇਸ ਬਾਰੇ ਆਪਣੇ ਸਹੁਰੇ ਤੇ ਸੱਸ ਨਾਲ ਵੀ ਗੱਲ ਕੀਤੀ, ਪਰ ਉਹਨਾਂ ਨੇ ਵੀ ਇਸ ਨੂੰ ਸਮਝਾ ਦੇਣਾ ਕਿ ਧੀਏ, ਤੇਰੇ ਮਨ ਦਾ ਵਹਿਮ ਹੈ, ਸਾਡਾ ਸੁਰੇਸ਼ ਇਹੋ ਜਿਹਾ ਨਹੀਂ ਹੈ, ਉਹ ਤੇਰੇ ਨਾਲ ਬਹੁਤ ਪਿਆਰ ਕਰਦਾ ਤੇ ਤੇਰਾ ਬਹੁਤ ਹੀ ਖਿਆਲ ਰੱਖਦਾ। ਫਿਰ ਜਦੋਂ ਕਦੇ ਸੁਰੇਸ਼ ਦੀ ਪਤਨੀ ਪੇਕੇ ਆਉਂਦੀ ਤਾਂ ਆਪਣੀ ਮਾਂ ਨਾਲ ਵੀ ਇਹ ਗੱਲ ਸਾਂਝੀ ਕਰਦੀ ਤੇ ਉਸਦੀ ਮਾਂ ਨੇ ਵੀ ਇਹ ਕਹਿਣਾ ਕਿ ਕੋਈ ਗੱਲ ਨਹੀਂ ਧੀਏ, ਆਦਮੀ ਤਾਂ ਹੁੰਦੇ ਹੀ ਇਹੋ ਜਿਹੇ ਨੇ, ਅੱਜ ਨਹੀਂ ਤਾਂ ਕੱਲ੍ਹ ਸਭ ਠੀਕ ਹੋ ਜਾਵੇਗਾ, ਤੂੰ ਚਿੰਤਾ ਨਾ ਕਰ, ਤੂੰ ਆਪਣੇ ਬੱਚਿਆਂ ਦਾ ਧਿਆਨ ਰੱਖਿਆ ਕਰ ਤੇ ਆਪਣੀ ਧੀ ਨੂੰ ਚੰਗੇ ਸਕੂਲ ਵਿੱਚ ਪੜ੍ਹਨ ਭੇਜਿਆ ਕਰ, ਤੇਰੇ ਬੱਚਿਆਂ ਦਾ ਭਵਿੱਖ ਹੁਣ ਤੇਰੇ ਹੱਥ ਵਿੱਚ ਹੈ।
ਜਦੋਂ ਕੱਲ੍ਹ ਨੂੰ ਉਹਦੀ ਧੀ ਵੱਡੀ ਹੋਵੇਗੀ ਤਾਂ ਉਸ ਨੂੰ ਆਪੇ ਸ਼ਰਮ ਆਵੇਗੀ ਤੇ ਉਹ ਆਪੇ ਸਹੀ ਰਾਹ ਤੇ ਤੁਰ ਪਵੇਗਾ। ਪਰ ਅਜਿਹਾ ਕੁਝ ਵੀ ਨਾ ਹੋਇਆ। ਸੁਰੇਸ਼ ਦੀਆਂ ਹਰਕਤਾਂ ਦਿਨੋਂ ਦਿਨ ਵਧਣ ਲੱਗੀਆਂ ਤੇ ਕਈ ਵਾਰ ਤਾਂ ਉਸਦੀ ਪਤਨੀ ਤੇ ਪੁੱਛਣ ਤੇ ਉਸ ਨਾਲ ਉਹ ਘਰ ਆ ਕੇ ਗਾਲੀ ਗਲੋਚ ਵੀ ਕਰਦਾ ਤੇ ਕਈ ਵਾਰ ਉਸਨੇ ਉਸ ਤੇ ਹੱਥ ਚੱਕਣ ਦੀ ਵੀ ਕੋਸ਼ਿਸ਼ ਕੀਤੀ, ਪਰ ਉਹ ਸੀ ਕਿ ਬਹੁਤ ਹੀ ਸਾਊ ਸੁਭਾਅ ਦੀ ਸੀ ਤੇ ਚੁੱਪਚਾਪ ਸਹਿੰਦੀ ਰਹੀ। ਇਹ ਉਹ ਇੱਕ ਸੰਸਕਾਰੀ ਲੜਕੀ ਸੀ, ਇਸ ਲਈ ਉਸਨੇ ਮੁੱਦੇ ਨੂੰ ਜ਼ਿਆਦਾ ਉਛਾਲਣ ਦੀ ਕੋਸ਼ਿਸ਼ ਨਾ ਕੀਤੀ। ਸੁਰੇਸ਼ ਅਤੇ ਉਸ ਲੜਕੀ ਦਾ ਪਿਆਰ ਦਿਨੋਂ ਦਿਨ ਵਧ ਰਿਹਾ ਸੀ। ਸੁਰੇਸ਼ ਆਪਣੇ ਕੰਮ ਵੱਲ ਬਹੁਤ ਘੱਟ ਧਿਆਨ ਦੇਣ ਲੱਗ ਗਿਆ ਸੀ। ਉਹ ਸਾਰਾ ਦਿਨ ਉਸ ਨਾਲ ਹੀ ਬਿਤਾਉਂਦਾ ਤੇ ਉਸ ਨੂੰ ਲੈ ਕੇ ਘੁੰਮਦਾ ਫਿਰਦਾ ਰਹਿੰਦਾ। ਜਦੋਂ ਉਸਦੇ ਪਿਤਾ ਜੀ ਨੂੰ ਇਸ ਸਾਰੀ ਗੱਲ ਦਾ ਪਤਾ ਲੱਗਿਆ ਤਾਂ ਉਹ ਵੀ ਇਸ ਗੱਲ ਨੂੰ ਲੈ ਕੇ ਬਹੁਤ ਚਿੰਤਤ ਹੋ ਗਏ। ਉਹਨਾਂ ਨੂੰ ਆਪਣੀ ਜਵਾਨ ਨੂੰਹ ਦੀ ਚਿੰਤਾ ਸਤਾਉਣ ਲੱਗੀ ਕਿ ਸਾਡੀ ਨੂੰਹ ਰਾਣੀ ਦਾ ਕੀ ਬਣੇਗਾ, ਸਾਡਾ ਪੁੱਤਰ ਤਾਂ ਹੁਣ ਭੈੜੇ ਕੰਮਾਂ ਵਿੱਚ ਪੈ ਗਿਆ ਤੇ ਹੁਣ ਇਸ ਨੂੰ ਸਿੱਧੇ ਰਾਹ ਤੇ ਕੌਣ ਲਿਆਵੇਗਾ। ਸੋ ਇੱਕ ਸੁਰੇਸ਼ ਸੀ ਕਿ ਸਮਝਣ ਨੂੰ ਤਿਆਰ ਹੀ ਨਹੀਂ ਸੀ। ਉਸ ਤੇ ਇਸ਼ਕ ਦਾ ਭੂਤ ਦਿਨੋਂ ਦਿਨ ਜ਼ਿਆਦਾ ਹੀ ਸਵਾਰ ਹੋ ਗਿਆ ਸੀ। ਫਿਰ ਸੁਰੇਸ਼ ਨੇ ਉਸ ਲੜਕੀ ਨਾਲ ਵਿਆਹ ਕਰਨ ਦਾ ਮਨ ਬਣਾ ਲਿਆ। ਉਸ ਨੂੰ ਆਪਣੀ ਪਤਨੀ ਆਪਣੇ ਰਸਤੇ 'ਚ ਰੋੜਾ ਲੱਗਣ ਲੱਗੀ ਤੇ ਉਸਨੇ ਸਲਾਹ ਬਣਾਈ ਕਿ ਕਿਉਂ ਨਾ ਮੈਂ ਇਸ ਦਾ ਖਾਤਮਾ ਹੀ ਕਰ ਦੇਵਾਂ। ਇਸ ਸੋਚ ਨਾਲ ਉਹ ਆਪਣੀ ਪਤਨੀ ਨਾਲ ਥੋੜ੍ਹਾ ਚੰਗਾ ਵਿਵਹਾਰ ਕਰਨ ਲੱਗਿਆ ਕਿ ਉਸ ਨੂੰ ਮੇਰੇ ਤੇ ਜ਼ਰਾ ਵੀ ਸ਼ੱਕ ਨਾ ਹੋਵੇ। ਉਹ ਉਸ ਨੂੰ ਕਦੇ-ਕਦੇ ਬਾਹਰ ਘੁਮਾਉਣ ਲੈ ਕੇ ਜਾਂਦਾ ਤੇ ਕਦੇ-ਕਦੇ ਉਸ ਨੂੰ ਬਾਹਰ ਖਾਣਾ ਖਵਾਉਣ ਵੀ ਲੈ ਜਾਂਦਾ। ਉਸ ਨੂੰ ਲੱਗਦਾ ਕਿ ਮੇਰੀ ਪਤਨੀ ਨੂੰ ਮੇਰੇ ਤੇ ਪੂਰਾ ਵਿਸ਼ਵਾਸ ਹੋਵੇ ਕਿ ਮੇਰਾ ਪਤੀ ਕਦੇ ਮੇਰੇ ਨਾਲ ਮਾੜਾ ਨਹੀਂ ਕਰ ਸਕਦਾ। ਉਸ ਦੇ ਨਾਲ ਜ਼ਿਆਦਾ ਟਾਈਮ ਵੀ ਘਰੇ ਬਤੀਤ ਕਰਨ ਲੱਗ ਗਿਆ ਸੀ। ਇੱਕ ਦਿਨ ਉਹ ਆਪਣੀ ਪਤਨੀ ਨੂੰ ਬਾਹਰ ਖਾਣਾ ਖਵਾਉਣ ਵੀ ਲੈ ਕੇ ਗਿਆ ਤੇ ਉਹਨਾਂ ਨੇ ਜਾ ਕੇ ਰੈਸਟੋਰੈਂਟ 'ਚ ਖਾਣਾ ਖਾਧਾ ਤੇ ਦੋ ਤਿੰਨ ਘੰਟੇ ਸਮਾਂ ਬਤੀਤ ਕੀਤਾ। ਉੱਥੇ ਉਹ ਬਹੁਤ ਖੁਸ਼ ਨਜ਼ਰ ਆਏ। ਉਹਨਾਂ ਦੇ ਨਾਲ ਉਹਨਾਂ ਦੇ ਬੱਚੇ ਵੀ ਸੀ। ਉਹ ਦੇਖਣ ਵਾਲਿਆਂ ਨੂੰ ਵੀ ਬਹੁਤ ਖੁਸ਼ ਲੱਗਦੇ। ਉਸ ਦੀ ਪਤਨੀ ਸੋਚਦੀ ਕਿ ਮੈਂ ਤਾਂ ਐਵੇਂ ਇਹਨਾਂ ਨੂੰ ਗਲਤ ਸਮਝੀ ਸਮਝਦੀ ਰਹੀ, ਇਹ ਤਾਂ ਮੇਰੇ ਨਾਲ ਬਹੁਤ ਪਿਆਰ ਕਰਦੇ ਹਨ। ਉਹ ਆਪਣੀ ਪਤਨੀ ਨੂੰ ਮਹਿੰਗੇ ਮਹਿੰਗੇ ਗਿਫਟ ਵੀ ਲੈ ਕੇ ਦੇਣ ਲੱਗਿਆ। ਉਸ ਦਾ ਹਰ ਗੱਲ ਤੇ ਧਿਆਨ ਰੱਖਦਾ ਸੀ ਕਿ ਉਸ ਦੀ ਪਤਨੀ ਇਸ ਗੱਲ ਤੋਂ ਮੁਨਕਰ ਹੋ ਗਈ ਸੀ ਕਿ ਚਲੋ ਸੁਬਾਹ ਦਾ ਭੁੱਲਿਆ ਸ਼ਾਮ ਨੂੰ ਘਰ ਮੁੜ ਆਇਆ ਤਾਂ ਹੁਣ ਇਸ ਨੂੰ ਭੁੱਲਿਆ ਨਹੀਂ ਕਹਿਣਾ। ਪਰ ਉਹ ਇਸ ਗੱਲ ਤੋਂ ਬਿਲਕੁਲ ਅਣਜਾਣ ਸੀ ਕਿ ਮੇਰੇ ਨਾਲ ਬਹੁਤ ਹੀ ਮਾੜਾ ਹੋਣ ਵਾਲਾ ਹੈ। ਜਦੋਂ ਖਾਣਾ ਖਾ ਕੇ ਰਸਤੇ ਵਿੱਚ ਆ ਰਹੇ ਸੀ ਤਾਂ ਸੁਰੇਸ਼ ਨੇ ਉੱਥੇ ਬੰਦੇ ਬੁਲਾ ਰੱਖੇ ਸੀ।
ਸੁਰੇਸ਼ ਬਾਥਰੂਮ ਕਰਨ ਦੇ ਬਹਾਨੇ ਗੱਡੀ ਵਿੱਚੋਂ ਬਾਹਰ ਉਤਰਿਆ ਤੇ ਨਾਲ ਉਸ ਦੀ ਪਤਨੀ ਵੀ ਉਤਰ ਆਈ। ਉਸ ਦੀ ਪਤਨੀ ਦੇ ਸੋਨੇ ਦੇ ਗਹਿਣੇ ਪਾਏ ਹੋਏ ਸੀ, ਜੋ ਕਿ ਉਹਨਾਂ ਬੰਦਿਆਂ ਨੇ ਉਸ ਦੀ ਪਤਨੀ ਨਾਲ ਖਿੱਚ-ਧੂਹ ਕੀਤੀ ਤੇ ਉਸ ਦੇ ਸੋਨੇ ਦੇ ਗਹਿਣੇ ਖੋਹ ਲਏ। ਜਦੋਂ ਉਹਨਾਂ ਨੂੰ ਆਪਣੇ ਗਹਿਣੇ ਦੇਣ ਤੋਂ ਮਨ੍ਹਾ ਕਰਦੀ ਸੀ ਤਾਂ ਉਹਨਾਂ ਵਿੱਚੋਂ ਇੱਕ ਨੇ ਉਸ ਦੇ ਸਿਰ ਵਿੱਚ ਕੋਈ ਤਿੱਖੀ ਚੀਜ਼ ਮਾਰੀ ਤੇ ਉਹ ਥਾਂ ਤੇ ਡਿੱਗ ਪਈ ਤੇ ਉੱਥੇ ਉਸ ਦੀ ਮੌਤ ਹੋ ਗਈ। ਜੋ ਦੋਨੋਂ ਬੱਚੇ ਸੀ ਉਹ ਗੱਡੀ ਵਿੱਚ ਹੀ ਬੈਠੇ ਰਹੇ ਤੇ ਸੁਰੇਸ਼ ਨੇ ਵੀ ਉਹਨਾਂ ਕੋਲੋਂ ਆਪਣੇ ਆਪ ਨੂੰ ਥੋੜ੍ਹੀਆਂ ਸੱਟਾਂ ਮਰਵਾ ਲਈਆਂ ਤਾਂ ਕਿ ਕਿਸੇ ਨੂੰ ਸ਼ੱਕ ਨਾ ਹੋਵੇ। ਫਿਰ ਉਹ ਨੌਜਵਾਨ ਉੱਥੋਂ ਉਹਨਾਂ ਦੇ ਸੱਟਾਂ ਮਾਰ ਕੇ ਭੱਜ ਗਏ ਤੇ ਸੁਰੇਸ਼ ਸੜਕ ਦੇ ਵਿਚਕਾਰ ਹੋ ਕੇ ਆਉਂਦੇ ਜਾਂਦੇ ਲੰਘਣ ਵਾਲਿਆਂ ਨੂੰ ਰੋਕਣ ਲੱਗਿਆ ਤੇ ਕਈ ਭਲੇ ਮਾਨਸ ਲੋਕ ਉਸ ਦੀ ਮਦਦ ਕਰਨ ਲਈ ਤਿਆਰ ਹੋ ਗਏ ਤੇ ਉਹਨਾਂ ਨੂੰ ਚੱਕ ਕੇ ਹਸਪਤਾਲ ਲੈ ਗਏ। ਉਸ ਦੀ ਪਤਨੀ ਦੀ ਤਾਂ ਉੱਥੇ ਮੌਤ ਹੋ ਚੁੱਕੀ ਸੀ। ਫਿਰ ਉੱਥੇ ਐਂਬੂਲੈਂਸ ਬੁਲਾਈ ਗਈ ਤਾਂ ਉਸ ਦੀ ਪਤਨੀ ਨੂੰ ਵੀ ਐਂਬੂਲੈਂਸ ਵਿੱਚ ਪਾ ਕੇ ਹਸਪਤਾਲ ਲਿਜਾਇਆ ਗਿਆ। ਫਿਰ ਸਾਰਾ ਮਾਮਲਾ ਪੁਲਿਸ ਕੋਲ ਪਹੁੰਚਿਆ। ਇੰਨੇ ਨੂੰ ਉਸਦੇ ਮਾਂ-ਪਿਓ ਨੂੰ ਵੀ ਘਰੇ ਫੋਨ ਕਰ ਦਿੱਤਾ ਗਿਆ ਤੇ ਉਹ ਵੀ ਹਸਪਤਾਲ ਪਹੁੰਚ ਗਏ। ਸੁਰੇਸ਼ ਦੀ ਉੱਥੇ ਮਲ੍ਹਮ ਪੱਟੀ ਕੀਤੀ ਗਈ, ਪਰ ਬੱਚੇ ਬਿਲਕੁਲ ਠੀਕ ਸੀ। ਬੱਚੇ ਦਾਦੇ ਦਾਦੀ ਕੋਲ ਪਹੁੰਚਾ ਦਿੱਤੇ ਗਏ ਤੇ ਇਸ ਦੌਰਾਨ ਸੁਰੇਸ਼ ਦੀ ਪਤਨੀ ਦੀ ਤਾਂ ਮੌਤ ਹੋ ਚੁੱਕੀ ਸੀ। ਫਿਰ ਜਦੋਂ ਪੁਲਿਸ ਨੇ ਬਰੀਕੀ ਨਾਲ ਜਾਂਚ ਪੜਤਾਲ ਕੀਤੀ ਤਾਂ ਮੁੱਢਲੀ ਜਾਂਚ ਵਿੱਚ ਸ਼ੱਕ ਦੀ ਸੂਈ ਸੁਰੇਸ਼ ਤੇ ਹੀ ਆਉਂਦੀ ਸੀ। ਉਹਨਾਂ ਨੇ ਸੁਰੇਸ਼ ਤੋਂ ਬਹੁਤ ਵਾਰ ਬਿਆਨ ਲਏ, ਪਰ ਸੁਰੇਸ਼ ਹਰ ਵਾਰ ਝੂਠ ਬੋਲੀ ਜਾ ਰਿਹਾ ਸੀ। ਪੁਲਿਸ ਵੀ ਕੁਝ ਸਮਝ ਨਾ ਪਾਈ ਤੇ ਫਿਰ ਉਹਨਾਂ ਨੇ ਸਖਤੀ ਨਾਲ ਉਸ ਤੋਂ ਪੁੱਛ ਪੜਤਾਲ ਕੀਤੀ ਤੇ ਸੁਰੇਸ਼ ਇੱਕ ਦੋ ਦਬਕੇ ਮਾਰਨ ਤੇ ਡਰ ਗਿਆ ਤੇ ਉਸ ਨੇ ਜਲਦੀ ਨਾਲ ਸਾਰਾ ਸੱਚ ਆਪਣੇ ਮੂੰਹੋਂ ਹੀ ਦੱਸ ਦਿੱਤਾ। ਉਸ ਨੇ ਦੱਸਿਆ ਕਿ ਮੈਂ ਹੀ ਆਪਣੀ ਪਤਨੀ ਤੇ ਹਮਲਾ ਕਰਾਇਆ। ਮੈਂ ਆਪਣੀ ਪਤਨੀ ਨੂੰ ਮਾਰ ਕੇ ਕਿਸੇ ਹੋਰ ਨਾਲ ਵਿਆਹ ਕਰਾਉਣਾ ਚਾਹੁੰਦਾ ਸੀ, ਪਰ ਇਹ ਮੇਰੇ ਪਤਨੀ ਦੇ ਜਿੰਦਾ ਹੁੰਦਿਆਂ ਮੇਰਾ ਵਿਆਹ ਕਿਸੇ ਹੋਰ ਨਾਲ ਨਹੀਂ ਹੋ ਸਕਦਾ ਸੀ, ਇਸ ਲਈ ਮੈਨੂੰ ਇਹ ਚਾਲ ਚੱਲਣੀ ਪਈ। ਸੁਰੇਸ਼ ਦੀ ਇਸ ਹਰਕਤ ਤੋਂ ਉਸਦਾ ਸਹੁਰਾ ਪਰਿਵਾਰ ਬਹੁਤ ਹੀ ਹੈਰਾਨ ਹੋਇਆ ਤੇ ਉਸਦੇ ਸੱਸ ਸਹੁਰਾ ਬਹੁਤ ਸਦਮੇ ਵਿੱਚ ਸੀ ਕਿ ਉਹਨਾਂ ਦੀ ਇਕਲੌਤੀ ਧੀ ਨੂੰ ਇਸ ਤਰ੍ਹਾਂ ਉਸਨੇ ਅਣਜਾਣ ਬੰਦਿਆਂ ਕੋਲੋਂ ਮਰਵਾ ਦਿੱਤਾ, ਜਿਸ ਧੀ ਨੂੰ ਉਹਨਾਂ ਨੇ ਕਦੇ ਤੱਤੀ ਵਾ ਨਹੀਂ ਸੀ ਲੱਗਣ ਦਿੱਤੀ। ਉਹਨਾਂ ਨੂੰ ਯਕੀਨ ਨਹੀਂ ਸੀ ਆਉਂਦਾ ਕਿ ਉਹੀ ਸੁਰੇਸ਼ ਹੈ ਜੋ ਪਹਿਲਾਂ ਇੰਨਾ ਚੰਗਾ ਸੀ ਤੇ ਫਿਰ ਕਿਸੇ ਅਣਜਾਣ ਲੜਕੀ ਦੇ ਸੰਪਰਕ ਵਿੱਚ ਆਉਣ ਤੇ ਉਸਨੇ ਆਪਣੀ ਪਤਨੀ ਤੇ ਆਪਣੇ ਬੱਚਿਆਂ ਦੀ ਮਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਫਿਰ ਸੁਰੇਸ਼ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਤੇ ਉਸ ਕੁੜੀ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ। ਹੁਣ ਉਧਰ ਬੱਚਿਆਂ ਦੀ ਹਾਲਤ ਮਾਂ ਦੇ ਬਿਨਾਂ ਬਹੁਤ ਹੀ ਚਿੰਤਾਜਨਕ ਸੀ ਤੇ ਦਾਦੇ ਦਾਦੀ ਦੀ ਵੀ ਉਮਰ ਨਹੀਂ ਸੀ ਕਿ ਉਹ ਬੱਚਿਆਂ ਦਾ ਸਾਰਾ ਬੋਝ ਆਪਣੇ ਸਿਰ ਤੇ ਚੱਕ ਸਕਣ। ਫਿਰ ਬੱਚਿਆਂ ਨੂੰ ਉਹਨਾਂ ਦੇ ਨਾਨਾ ਨਾਨੀ ਲੈ ਗਏ ਤੇ ਮਾੜੀ ਕਿਸਮਤ ਬੱਚਿਆਂ ਦੀ ਕਿ ਮਾਂ ਵੀ ਨਹੀਂ ਰਹੀ ਤੇ ਪਿਓ ਵੀ ਜੇਲ੍ਹ ਚਲਾ ਗਿਆ। ਇਸ ਲਈ ਮਾੜੇ ਕੰਮਾਂ ਦਾ ਨਤੀਜਾ ਹਮੇਸ਼ਾ ਹੀ ਮਾੜਾ ਹੁੰਦਾ ਹੈ। ਜੇ ਕੋਈ ਅਜਿਹਾ ਗਲਤ ਸੋਚਦਾ ਹੈ ਕਿ ਮੈਂ ਆਪਣੇ ਪਤੀ ਨੂੰ ਮਾਰ ਕੇ ਕਿ ਮੇਰਾ ਕਿਸੇ ਨੂੰ ਪਤਾ ਨਹੀਂ ਲੱਗਣਾ, ਤਾਂ ਇਹ ਉਸ ਇਨਸਾਨ ਦੀ ਬਹੁਤ ਹੀ ਗਲਤ ਸੋਚ ਹੁੰਦੀ ਹੈ। ਕਈ ਵਾਰ ਪਤਨੀਆਂ ਵੀ ਅਜਿਹੇ ਕਾਰਨਾਮੇ ਕਰਦੀਆਂ ਕਿ ਉਹ ਆਪਣੇ ਪਤੀ ਨੂੰ ਕਤਲ ਕਰਵਾ ਦਿੰਦੀਆਂ ਨੇ।
ਕਿ ਆਪਣੇ ਆਸ਼ਕ ਦੇ ਨਾਲ ਰਹਿਣ ਲਈ ਅਸੀਂ ਆਪਣੀ ਜ਼ਿੰਦਗੀ ਬਤੀਤ ਕਰ ਲਈ, ਪਰ ਅਜਿਹਾ ਕਦੇ ਵੀ ਨਹੀਂ ਹੁੰਦਾ। ਪੁਲਿਸ ਦੇ ਹੱਥ ਕੋਈ ਨਾ ਕੋਈ ਸੁਰਾਗ ਤਾਂ ਜ਼ਰੂਰ ਲੱਗ ਜਾਂਦਾ ਹੈ ਤੇ ਪੁਲਿਸ ਨੇ ਵੀ ਚੌਵੀ ਘੰਟਿਆਂ ਵਿੱਚ ਇਹ ਸਾਰੀ ਕਤਲ ਦੀ ਗੁੱਥੀ ਸੁਲਝਾ ਲਈ ਸੀ ਤੇ ਸੁਰੇਸ਼ ਨੂੰ ਉਸਦੇ ਬਣਦੇ ਕਰਮਾਂ ਦੀ ਸਜ਼ਾ ਮਿਲ ਗਈ ਸੀ। ਹੁਣ ਉਹ ਸੀ ਕਿ ਖੂਨ ਦੇ ਹੰਝੂ ਰੋਂਦਾ ਸੀ, ਪਰ ਹੁਣ ਕੁਝ ਵੀ ਨਹੀਂ ਹੋ ਸਕਦਾ ਸੀ। ਉਸਦੇ ਸਹੁਰਿਆਂ ਨੇ ਸੁਰੇਸ਼ ਲਈ ਬਹੁਤ ਹੀ ਸਖਤ ਤੋਂ ਸਖਤ ਸਜ਼ਾ ਦੀ ਮੰਗ ਕੀਤੀ ਕਿ ਇਸ ਨੇ ਸਾਡੇ ਦੋਹਤੇ ਅਤੇ ਸਾਡੀ ਧੀ ਨੂੰ ਉਜਾੜਿਆ ਹੈ, ਇਸ ਲਈ ਇਸ ਨੂੰ ਉਸਦੇ ਕਰਮਾਂ ਦਾ ਫਲ ਜ਼ਰੂਰ ਮਿਲਣਾ ਚਾਹੀਦਾ ਹੈ। ਸੋ ਮਾੜੇ ਕੰਮਾਂ ਦਾ ਨਤੀਜਾ ਤਾਂ ਮਾੜਾ ਹੀ ਹੁੰਦਾ ਹੈ। ਇਹ ਤਾਂ ਆਪਾਂ ਸੁਣਿਆ ਹੀ ਹੈ ਤੇ ਅੱਜ ਇਹ ਗੱਲ ਸਾਡੇ ਸਾਰਿਆਂ ਦੇ ਸਾਹਮਣੇ ਵੀ ਆ ਗਈ। ਸਾਨੂੰ ਕੋਈ ਹੱਕ ਨਹੀਂ ਕਿ ਅਸੀਂ ਕਿਸੇ ਦੀ ਹੱਸਦੀ ਵਸਦੀ ਜ਼ਿੰਦਗੀ ਨੂੰ ਉਸ ਤੋਂ ਖੋਹ ਲਈਏ। ਇਹ ਸੀ ਜੀ ਆਪਣੇ ਅੱਜ ਦੀ ਕਹਾਣੀ। ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।